ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਵਾਹਵਾ ਦਿਨਾਂ ਤੋਂ ਗੱਲ ਚੱਲ ਰਹੀ ਸੀ ਕਿ ਹਰਿਆਣੇ ਨੂੰ ਵਿਧਾਨ ਸਭਾ ਬਣਾਉਣ ਲਈ ਚੰਡੀਗੜ੍ਹ ਦੇ ਵਿੱਚ ਜ਼ਮੀਨ ਦੇ ਦਿੱਤੀ ਗਈ ਹੈ ਤੇ ਉਹ ਸਾਰੇ ਪੰਜਾਬ ਦੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਨੇ ਤੇ ਹੋਰ ਜਥੇਬੰਦੀਆਂ ਨੇ, ਉਹ ਇਸ ਗੱਲ ਦੇ ਉੱਤੇ ਆਪਣਾ ਆਪਣੀ ਆਵਾਜ਼ ਬੁਲੰਦ ਕਰ ਰਹੀਆਂ ਸਨ। ਅੱਜ ਪੰਜਾਬ ਦੇ ਜਿਹੜੇ ਗਵਰਨਰ ਨੇ ਸ਼੍ਰੀ ਕਟਾਰੀਆ ਜੀ, ਉਹਨਾਂ ਨੇ ਇਹਦਾ ਸਪਸ਼ਟੀਕਰਨ ਦਿੰਦਿਆਂ ਹੋਇਆਂ ਕਿਹਾ ਵੀ ਅਜੇ ਤੱਕ ਕੋਈ ਜ਼ਮੀਨ ਅਲਾਟ ਨਹੀਂ ਕੀਤੀ ਗਈ। ਉਹਨਾਂ ਨੇ ਹੋਰ ਵੀ ਕਿਹਾ ਕਿ ਹਰਿਆਣਾ ਸਰਕਾਰ ਦਾ ਇਸ ਸੰਬੰਧੀ ਪ੍ਰਸਤਾਵ ਕਾਫੀ ਦੇਰ ਦਾ ਸਾਡੇ ਕੋਲ ਆਇਆ ਹੋਇਆ ਹੈ ਤੇ ਅਸੀਂ ਅਜੇ ਉਹਦੇ ਤੇ ਕੋਈ ਫੈਸਲਾ ਨਹੀਂ ਲਿਆ। ਅਸੀਂ ਪੁੱਛਣਾ ਚਾਹੁੰਦੇ ਹਾਂ ਕਟਾਰੀਆ ਸਾਹਿਬ ਨੂੰ ਬੜੀ ਵਿਨਮਰਤਾ ਸਹਿਤ ਕਿ ਇਸ ਫੈਸਲਾ ਲੈਣ ਲਈ ਕਿਹੜੀ ਪੜਤ ਪੜ੍ਹਨੀ ਹੈ। ਬਹੁਤ ਦੇਰ ਤੋਂ ਅੱਡ ਅੱਡ ਕਮਿਸ਼ਨਾਂ ਨੇ, ਸਭ ਕਿਸ ਨੇ ਇੱਕ ਗੱਲ ਸਥਾਪਿਤ ਕਰ ਦਿੱਤੀ ਕਿ ਚੰਡੀਗੜ੍ਹ ਪੰਜਾਬ ਦਾ ਹੈਗਾ, ਉਹਦੇ 'ਚ ਹਰਿਆਣੇ ਦਾ ਕੋਈ ਹਿੱਸਾ ਨਹੀਂ ਹੈਗਾ। ਤੇ ਇਸ ਗੱਲ ਦਾ ਜਵਾਬ ਦੇਣ ਲਈ ਤੇ ਉਹਨਾਂ ਦੇ ਪ੍ਰਸਤਾਵ ਨੂੰ ਰੱਦ ਕਰਨ ਲਈ ਤਾਂ ਇੱਕ ਮਿੰਟ ਦਾ ਸਮਾਂ ਵੀ ਨਹੀਂ ਸੀ ਲੱਗਣਾ ਚਾਹੀਦਾ। ਇਹ ਕਾਹਦੇ ਲਈ ਪੈਂਡਿੰਗ ਰੱਖਿਆ ਹੋਇਆ? ਕਿਉਂ ਪੰਜਾਬ ਦੇ ਲੋਕਾਂ ਤੇ ਤਲਵਾਰ ਲਟਕਾ ਕੇ ਰੱਖੀ ਹੋਈ ਹੈ? ਇਹਦਾ ਛੇਤੀ ਫੈਸਲਾ ਨਿਬੇੜ ਕੇ ਉਹਨਾਂ ਦਾ ਪ੍ਰਸਤਾਵ ਰੱਦ ਕਰੋ ਤਾਂ ਕਿ ਪੰਜਾਬ ਦੇ ਲੋਕ ਆਰਾਮ ਨਾਲ ਕਹਿ ਸਕਣ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਤੇ ਚੰਡੀਗੜ੍ਹ ਸਿਰਫ ਪੰਜਾਬ ਦੀ ਹੈ। ਇਹ ਵੀ ਨਾਲ ਗੱਲ ਅਗਲੀ। ਤੇ ਦੂਜੇ ਬੰਨੇ ਪੰਜਾਬ ਯੂਨੀਵਰਸਿਟੀ ਦਾ ਰੇੜਕਾ ਹੈ। ਪਹਿਲਾਂ ਵੀ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਦੇ ਬਹਾਨੇ ਨਾਲ ਉੱਥੇ ਇਲੈਕਸ਼ਨ ਜਿਹੜੀ ਹੈ ਸੈਨੇਟ ਦੀ, ਉਹ ਅੱਗੇ ਪਾਈ ਗਈ ਤੇ ਫਿਰ ਕਾਫੀ ਦੇਰ ਇਸ ਤਰ੍ਹਾਂ ਰੱਖਿਆ ਗਿਆ ਵੀ ਇਹਨੂੰ ਕੇਂਦਰੀ ਯੂਨੀਵਰਸਿਟੀ ਬਣਾ ਦਿਆਂਗੇ ਤੇ ਕੇਂਦਰ ਸਰਕਾਰ ਆਪਣੇ ਹੱਕ 'ਚ ਲੈ ਲੂਗੀ। ਉਹਦਾ ਬਹੁਤ ਦੇਰ ਲੰਬਾ ਸਮਾਂ ਰੌਲਾ ਪਿਆ ਤੇ ਲੋਕ ਇਹਦੇ ਤੇ ਕਰਦੇ ਰਹੇ ਤੇ ਕੇਂਦਰ ਸਰਕਾਰ ਚੁੱਪ ਰਹੀ, ਉਹਦੇ ਤੇ ਕੁਝ ਨਹੀਂ ਬੋਲੀ। ਅਖੀਰ ਤੇ ਜਾ ਕੇ ਦੇਖਿਆ ਵੀ ਇਹ ਜ਼ਿਆਦਾ ਵੱਡਾ ਮੁੱਦਾ ਬਣ ਗਿਆ, ਉਹ ਕਹਿੰਦੇ ਨਹੀਂ, ਇਸ ਨੂੰ ਅਸੀਂ ਜਿਵੇਂ ਉਹਦਾ ਦਰਜਾ ਪਹਿਲਾਂ ਹੈਗਾ ਉਸੇ ਤਰ੍ਹਾਂ ਰੱਖਾਂਗੇ, ਇੰਟਰਸਟੇਟ ਬਾਡੀ ਕਾਰਪੋਰੇਟ। ਤੇ ਉਹ ਹੁਣ ਹੈ ਤਾਂ ਇੰਟਰਸਟੇਟ ਬਾਡੀ ਕਾਰਪੋਰੇਟ, ਪਰ ਕੇਂਦਰ ਦੀ ਦਖਲਅੰਦਾਜ਼ੀ ਜ਼ਿਆਦਾ ਹੋਣ ਕਰਕੇ ਹੁਣ ਉੱਥੇ ਸੈਨੇਟ ਦੀਆਂ ਇਲੈਕਸ਼ਨਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀ ਇਕੱਤੀ ਅਕਤੂਬਰ ਨੂੰ ਖਤਮ ਹੋ ਗਈਆਂ, ਉਹ ਪਹਿਲਾਂ ਪਹਿਲਾਂ ਨਿਬੜਨੀਆਂ ਚਾਹੀਦੀਆਂ ਸੀ, ਉਹ ਹਾਲੇ ਤੱਕ ਨਹੀਂ ਕਰਾਈਆਂ, ਨਾ ਕੋਈ ਬਾਈ ਲੱਗਦੀ ਹੈ ਗਾਹਾਂ ਦੇਖਣ ਨੂੰ। ਉੱਥੇ ਐਜੀਟੇਸ਼ਨ ਚੱਲ ਰਹੀ ਹੈ। ਪਰਸੋਂ ਉੱਥੇ ਵਿਦਿਆਰਥੀਆਂ ਤੇ ਡਾਂਗਾਂ ਵਰ੍ਹਾਤੀਆਂ ਚੰਡੀਗੜ੍ਹ ਦੀ ਪੁਲਿਸ ਨੇ। ਅਸੀਂ ਉਹਨਾਂ ਡਾਂਗਾਂ ਵਰ੍ਹਾਉਣ ਦੀ ਵੀ ਨਿੰਦਾ ਕਰਦੇ ਹਾਂ ਤੇ ਨਾਲ ਇਸ ਮੰਗ ਦਾ ਪੂਰਾ ਸਮਰਥਨ ਕਰਦੇ ਹਾਂ ਡਟ ਕੇ ਕਿ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਉਹਦੇ 'ਚ ਸੈਨੇਟ ਦੀਆਂ ਚੋਣਾਂ ਕਰਾਈਆਂ ਜਾਣ। ਇਹ ਦੋਏ ਗੱਲਾਂ ਜੁੜਵੀਆਂ ਨੇ ਤੇ ਇਹ ਦੋਨਾਂ ਪੰਜਾਬ ਯੂਨੀਵਰਸਿਟੀ ਦੀ ਚੋਣ ਤੇ ਆਹ ਜਿਹੜਾ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਉਹਦੀ ਵਿਧਾਨ ਸਭਾ ਲਈ ਜ਼ਮੀਨ ਦੇਣ ਦਾ ਮਸਲਾ ਹੈ, ਦੋਨੇ ਗੱਲਾਂ ਆਪਸ 'ਚ ਜੁੜੀਆਂ ਹੋਈਆਂ ਨੇ ਤੇ ਪੰਜਾਬ ਦੇ ਲੋਕ ਇਸ ਜਿਹੜੀ ਹੈਗੀ ਹੈ ਸਾਡੇ ਨਾਲ ਬੇਇਨਸਾਫੀ, ਉਹਨੂੰ ਕਦੇ ਟੋਲਰੇਟ ਨਹੀਂ ਕਰਨਗੇ। ਅਸੀਂ Sangram TV ਵੱਲੋਂ ਵੀ ਸਖਤ ਵਾਰਨਿੰਗ ਦੇਣੀ ਚਾਹੁੰਦੇ ਹਾਂ ਕੇਂਦਰ ਸਰਕਾਰ ਨੂੰ ਤੇ ਗਵਰਨਰ ਸਾਹਿਬ ਨੂੰ ਕਿ ਇਹੋ ਜਿਹੇ ਫੈਸਲੇ ਤਾਂ ਮਿੰਟਾਂ 'ਚ ਲਏ ਜਾਂਦੇ ਹੈ ਤੇ ਉਹਨਾਂ ਦਾ ਪ੍ਰਸਤਾਵ ਰੱਦ ਕਰੋ ਤੇ ਉਹਨਾਂ ਨੂੰ ਕਹੋ ਵੀ ਤੂੰ ਅਸੀਂ ਆਪਣਾ ਜਿੱਥੇ ਮਰਜ਼ੀ ਬਣਾ ਲਓ। ਅਗਲੀ ਗੱਲ ਦੋਸਤੋ, ਗੋਂਡਾ ਜ਼ਿਲ੍ਹੇ ਦੇ, ਯੂਪੀ ਦੇ ਗੋਂਡਾ ਜ਼ਿਲ੍ਹੇ ਦੇ ਸਮਰੂਪੁਰ ਦੇ ਸਕੂਲ 'ਚ ਤਕਰੀਬਨ ਪੱਚੀ ਸਾਲ ਪਹਿਲਾਂ ਲੋਕਾਂ ਨੇ ਪਾਈ ਪਾਈ ਇਕੱਠੀ ਕਰਕੇ ਡਾਕਟਰ ਅੰਬੇਦਕਰ ਜੀ ਦਾ ਬੁੱਤ ਬਣਾਇਆ ਸੀਗਾ ਤੇ ਪਿਛਲੇ ਕੁਝ ਦਿਨ ਪਹਿਲਾਂ ਉਹਦੇ 'ਚ ਜਿਹੜਾ ਉਹਨੂੰ ਨੁਕਸਾਨ ਪਹੁੰਚਾਇਆ ਗਿਆ ਹੈ। ਹੋਰ ਵੀ ਹੈ ਕਿ ਸੂਬੇ ਦੇ ਵਿੱਚ ਪਿਛਲੇ ਪੰਜ ਮਹੀਨਿਆਂ 'ਚ, ਦੋ ਮਹੀਨਿਆਂ 'ਚ ਪੰਜ ਵਾਰੀ ਡਾਕਟਰ ਅੰਬੇਦਕਰ ਦੇ ਬੁੱਤਾਂ ਦੀ ਬੇਹੁਰਮਤੀ ਕੀਤੀ ਗਈ ਹੈ। ਇਹ ਬਹੁਤ ਹੀ ਗੰਭੀਰ ਮਸਲਾ ਹੈਗਾ ਤੇ ਇਹ ਜਿਹੜੀ ਹੈਗੀ ਹੈ ਸੋਚ, ਚਾਹੇ ਕਹਿਣ ਨੂੰ ਕਹੀ ਜਾਂਦੇ ਆ ਜਾਤ ਪਾਤ ਕੁਛ ਨਹੀਂ, ਫਲਾਣਾ ਕੁਛ ਨਹੀਂ, ਧਮਕਾ ਕੁਛ ਨਹੀਂ ਗਾ, ਇਹ ਇਹ ਜਾਤ ਪਾਤ ਦੀ ਦੇ ਵਿਤਕਰੇ ਦਾ ਹੀ ਨਤੀਜਾ ਹੈ ਕਿ ਉਹਨਾਂ ਦੀ ਇਹ ਬਾਰ-ਬਾਰ ਬੇਹੁਰਮਤੀ ਕਰ ਰਹੇ ਹੈ ਲੋਕ ਤੇ ਯੂਪੀ ਦੀ ਸਰਕਾਰ ਉਹਦੇ ਤੇ ਚੁੱਪ ਕਰੀ ਬੈਠੀ ਹੈ ਤੇ ਉਹਨਾਂ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਜਿਹੜੇ ਅਜਿਹੇ ਵਿਅਕਤੀ ਹੈ। ਤੇ ਅਸੀਂ ਜਿਹੜੀਆਂ ਦਲਿਤ ਜਥੇਬੰਦੀਆਂ ਇਸ ਗੱਲ ਦੀ ਮੰਗ ਕਰਦੀਆਂ ਨੇ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਹ ਅਜਿਹੇ ਜਿਹੜੇ ਸ਼ਰਾਰਤੀ ਤੱਤ ਹੈ ਉਹਨਾਂ ਨੂੰ ਇੱਕ ਸਖਤ ਸੁਨੇਹਾ ਜਾਣਾ ਚਾਹੀਦਾ ਹੈ ਵੀ ਤੁਸੀਂ ਚਾਹੇ ਦਿਲੋਂ ਤੁਹਾਡੇ ਮਨ 'ਚ ਜੋ ਮਰਜ਼ੀ ਗੱਲ ਹੈ, ਇਸ ਤਰ੍ਹਾਂ ਨਾਲ ਜਦੋਂ ਤੁਸੀਂ ਕਰੋਗੇ ਤਾਂ ਇਹਦਾ ਪ੍ਰਗਟਾਵਾ ਲੋਕਾਂ ਨੇ ਝੱਲਣਾ ਨਹੀਂਗਾ। ਤੁਹਾਡੇ ਦਿਲ 'ਚ ਜਿਹੜੀ ਹੈਗੀ ਆ ਉਹ ਲੋਕ ਵੋਟਾਂ 'ਚ ਤੁਹਾਨੂੰ ਦੱਸ ਦਿੰਦੇ ਆ ਵੀ ਤੁਸੀਂ ਕੌਣ ਹੋ ਤੇ ਕੀ ਕਰਨਾ ਚਾਹੁੰਦੇ ਹੋ। ਅਗਲੀ ਗੱਲ ਦੋਸਤੋ, ਅਸੀਂ ਦੇਖ ਰਹੇ ਹਾਂ ਕਿ ਪੰਜਾਬ 'ਚ ਝੋਨੇ ਦੀ ਫਸਲ ਐਤਕੀ ਬਹੁਤ ਜ਼ਿਆਦਾ ਰੁਲੀ ਹੈ ਮੰਡੀਆਂ ਦੇ ਵਿੱਚ ਤੇ ਉਹਦੇ ਤੇ ਬੜਾ ਕੁਝ ਹੋਇਆ। ਉਧਰ ਮਹਾਰਾਸ਼ਟਰ ਦੇ ਵਿੱਚ ਇੱਕ ਫਸਲ ਜਿਹੜੀ ਹੈਗੀ ਹੈ ਸੋਇਆਬੀਨ, ਸੋਇਆਬੀਨ ਦੀ ਵੀ ਮੰਡੀਆਂ 'ਚ ਰੁਲਦੀ ਰਹੀ। ਉਹਦੇ 'ਚ ਵੱਡਾ ਅੜਿੱਕਾ ਸੀਗਾ ਕਿ ਉੱਥੇ ਜਿਹੜੀ ਸੋਇਆਬੀਨ ਦੀ ਮੋਇਸਚਰ ਹੈਗੀ, ਉਹਦੇ 'ਚ ਨਮੀ ਦਾ ਜਿਹੜਾ ਤੱਤ ਹੈਗਾ, ਉਹਦੀ ਜਿਹੜੀ ਮਾਤਰਾ ਹੈ ਉਹ ਬਾਰਾਂ ਪਰਸੈਂਟ ਕੇਂਦਰ ਸਰਕਾਰ ਨੇ ਫਿਕਸ ਕੀਤੀ ਹੋਈ ਸੀ, ਕਿਉਂਕਿ ਪਰਸੋਂ ਨੂੰ ਉੱਥੇ ਚੋਣਾਂ ਨੇ। ਹੁਣ ਕੱਲ੍ਹ ਪਰਸੋਂ ਉਹਨਾਂ ਨੇ ਫੈਸਲਾ ਲੈ ਲਿਆ ਕਿ ਇਹ ਬਾਰਾਂ ਤੋਂ ਵਧਾ ਕੇ ਪੰਦਰਾਂ ਪਰਸੈਂਟ ਕਰ ਦਿੱਤੀ ਗਈ। ਅਗਲੀ ਫੈਸਲਾ ਇਹ ਕਰ ਦਿੱਤਾ ਕਿ ਇਹ ਜਿਹੜੀ ਪੰਦਰਾਂ ਪਰਸੈਂਟ ਕੀਤੀ ਹੈ ਇਹ ਸਿਰਫ ਇੱਕ ਵਾਰੀ ਹੈ, ਹਰ ਵਾਰੀ ਪੰਦਰਾਂ ਨਹੀਂ ਰਹਿਣੀ। ਅਗਲਾ ਫੈਸਲਾ ਕੀ ਕੀਤਾ ਵੀ ਇਹ ਬਾਰਾਂ ਤੋਂ ਪੰਦਰਾਂ ਕਰਨ ਨਾਲ ਜਿਹੜਾ ਇਹਦੇ 'ਚ ਕੋਈ ਘਾਟਾ ਪਊਗਾ ਉਹ ਸੂਬਾ ਸਰਕਾਰਾਂ ਚੱਕਣਗੀਆਂ। ਤੇ ਇਹ ਚਿੱਠੀ ਇਕੱਲੇ ਮਹਾਰਾਸ਼ਟਰ ਨੂੰ ਨਹੀਂ, ਇਹ ਇਹ ਚਿੱਠੀ ਜਿਹੜੀ ਹੈਗੀ ਇਹ ਗੁਜਰਾਤ ਨੂੰ ਵੀ, ਤੇਲੰਗਾਨਾ, ਰਾਜਸਥਾਨ ਤੇ ਕਰਨਾਟਕਾ ਦੀਆਂ ਸਰਕਾਰਾਂ ਨੂੰ ਵੀ ਭੇਜੀ ਗਈ ਹੈ ਵੀ ਤੁਸੀਂ ਜਾਣੀ ਕਰਨ ਵਾਲੇ ਅਸੀਂ ਆ, ਪੰਦਰਾਂ ਪਰਸੈਂਟ ਰਿਲੈਕਸ ਕਰਨ ਵਾਲੇ, ਉਸ ਰਿਲੈਕਸ ਕਰਨ ਦਾ ਜਿਹੜਾ ਜਿਹੜਾ ਕਿਤੇ ਕੋਈ ਨੁਕਸਾਨ ਹੈ ਉਹ ਤੁਸੀਂ ਝੱਲੋਗੇ, ਅਸੀਂ ਨਹੀਂ ਝੱਲਾਂਗੇ। ਕਿਆ ਬਾਤ ਹੈ ਅਜਿਹੀ ਸਰਕਾਰ ਕੇਂਦਰ ਦੀ। ਸੂਬਾ ਸਰਕਾਰਾਂ ਨੂੰ, ਚਾਹੇ ਉਹਦੇ 'ਚ ਕੁਛ ਬੀਜੇਪੀ ਦੀਆਂ ਨੇ, ਕੁਛ ਕਾਂਗਰਸ ਦੀਆਂ ਨੇ, ਉਹਨਾਂ ਨੂੰ ਡਟ ਕੇ ਇਹਦੇ ਵਿਰੁੱਧ ਸਟੈਂਡ ਲੈਣਾ ਚਾਹੀਦਾ ਹੈ। ਤੇ ਆਹ ਲੋਕਾਂ ਨੂੰ ਆਹ ਮੁੱਦੇ ਦੇ ਤੌਰ ਤੇ ਮਹਾਰਾਸ਼ਟਰ ਦੇ ਵਿੱਚ ਤਾਂ ਅਜਿਹੀ ਸਰਕਾਰ ਨੂੰ ਸਬਕ ਹੀ ਸਿਖਾ ਦੇਣਾ ਚਾਹੀਦਾ ਮੇਰੇ ਹਿਸਾਬ 'ਚ।
ਅ, ਅਗਲੀ ਗੱਲ ਦੋਸਤੋ ਇਹ ਹੈ ਵੀ ਗੁਜਰਾਤ ਦੇ ਪੱਤਣ ਜ਼ਿਲ੍ਹੇ 'ਚ ਇੱਕ ਮੈਡੀਕਲ ਕਾਲਜ ਦੇ ਵਿੱਚ ਇੱਕ ਅਠਾਰਾਂ ਸਾਲਾਂ ਦਾ ਵਿਦਿਆਰਥੀ ਜਿਹੜਾ ਪਹਿਲੇ ਸਾਲ ਉੱਥੇ ਪੜ੍ਹਨ ਲਈ ਦਾਖਲ ਹੋਇਆ ਸੀਗਾ, ਉਸ ਦੀ ਰੈਗਿੰਗ ਕੀਤੀ ਗਈ। ਉਹ ਤੇ ਉਹਦੇ ਨਾਲ ਦੇ ਕੁਝ ਵਿਦਿਆਰਥੀਆਂ ਨੂੰ ਧੁੱਪ 'ਚ ਤਿੰਨ ਘੰਟੇ ਖੜ੍ਹੇ ਕਰਕੇ ਰੱਖਿਆ ਗਿਆ ਤੇ ਉਹਨਾਂ ਤੋਂ ਆਪਦੀ ਜਾਨ 'ਚ, ਅ, ਜਿਹੜੇ ਅਖੌਤੀ ਜਿਹੜੇ ਦੂਜੇ ਸਾਲ ਦੇ ਉਹਨਾਂ ਦੇ ਸੀਨੀਅਰ ਵਿਦਿਆਰਥੀ ਨੇ, ਉਹ ਉਹਨਾਂ ਦੀ ਅ, ਅਖੌਤੀ ਇੰਟਰੋਡਕਸ਼ਨ ਦੇ ਨਾਂ ਦੇ ਉੱਤੇ ਉਹਨਾਂ ਨੂੰ ਪਰੇਸ਼ਾਨ ਕਰਦੇ ਰਹੇ। ਉਹ ਇੱਕ ਲੜਕਾ ਜਿਹੜਾ ਹੈਗਾ ਉਹ ਉੱਥੇ ਖੜ੍ਹਾ ਖੜ੍ਹਾ ਬੇਹੋਸ਼ ਹੋ ਕੇ ਥੱਲੇ ਡਿੱਗ ਗਿਆ, ਉਹਨੂੰ ਹਸਪਤਾਲ ਲਿਜਾਇਆ ਗਿਆ, ਹਸਪਤਾਲ ਜਾ ਕੇ ਉਹਦੀ ਮੌਤ ਹੋ ਗਈ। ਇਹ ਬੜਾ ਹੀ ਗੰਭੀਰ ਮਸਲਾ ਹੈਗਾ। ਹਾਲਾਂਕਿ ਬਹੁਤ ਲੰਬਾ ਸਮਾਂ ਪਹਿਲਾਂ ਅਜਿਹੀਆਂ ਘਟਨਾਵਾਂ ਜਦੋਂ ਹੋਈਆਂ ਸੀ, ਇੱਥੇ ਸਾਡੇ ਅ, ਹਿਮਾਚਲ ਦੇ ਵਿੱਚ ਵੀ ਮਰੇ ਸੀ, ਪੰਜਾਬ ਦੇ ਵਿੱਚ ਵੀ ਤੇ ਹੋਰ ਥਾਵਾਂ ਦੇ ਉੱਤੇ ਇਸ ਤਰ੍ਹਾਂ ਵਿਦਿਆਰਥੀ ਮਰੇ ਗਏ ਸੀਗੇ ਰੈਗਿੰਗ ਦੇ ਨਾਂ ਦੇ ਉੱਤੇ। ਉਹ ਉਦੋਂ ਬੜਾ ਸਖਤੀ ਹੋਈ ਸੀ, ਸੁਪਰੀਮ ਕੋਰਟ ਨੇ ਵੀ ਇਹਦਾ ਨੋਟਿਸ ਲਿਆ ਸੀ, ਯੂ ਜੀ ਸੀ ਨੇ ਵੀ ਨੋਟਿਸ ਲਿਆ ਸੀ, ਬਾਕੀ ਸੰਸਥਾਵਾਂ ਨੇ ਵੀ ਲਿਆ ਸੀ ਤੇ ਕਮੇਟੀਆਂ ਬਣਾਈਆਂ ਗਈਆਂ ਸੀਗੀਆਂ ਵਿ- ਵਿੱਦਿਅਕ ਸੰਸਥਾਵਾਂ ਦੇ ਵਿੱਚ, ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ। ਤੇ ਉਹ ਜਿਹੜੀਆਂ ਰੈਗਿੰਗ ਵਿਰੋਧੀ ਕਮੇਟੀਆਂ ਨੇ ਉਹ ਕੀ ਸੁੱਤੀਆਂ ਪਈਆਂ ਨੇ? ਤੇ ਇਹਨਾਂ ਦਾ ਜਿਹੜਾ ਇੱਕ ਤਾਂ ਇਸ ਜਿਹੜੇ ਵਿਦਿਆਰਥੀਆਂ ਨੇ ਅਜਿਹਾ ਕੁਝ ਕੀਤਾ ਹੈ, ਉਹਦਾ ਜਲਦੀ ਤੋਂ ਜਲਦੀ ਉਹਨਾਂ ਤੇ ਇਨਕੁਆਇਰੀ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤਿੰਨ ਸੌ ਦੋ ਦਾ ਮੁਕੱਦਮਾ ਉਹਨਾਂ ਤੇ ਦਰਜ ਹੋਣਾ ਚਾਹੀਦਾ। ਇਕੱਲਾ ਇਹ ਨਹੀਂਗਾ ਵੀ ਕਾਲਜ ਚੋਂ ਰਸਟੀਕੇਟ ਕਰਤਾ ਤੇ ਉਹਨਾਂ ਦੀ ਮੈਡੀਕਲ ਦੀ ਸੀਟ ਗਈ, ਬਿਲਕੁਲ ਐਨੇ ਨਾਲ ਨਹੀਂ ਸਰਨਾ। ਉਹਨਾਂ ਤੇ ਜੋ ਕ੍ਰਿਮੀਨਲ ਅਫੈਂਸ ਹੈਗਾ ਉਹਦੇ ਮੁਤਾਬਕ ਉਹਨਾਂ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਤੇ ਅੱਗੇ ਤੋਂ ਜਿੱਥੇ ਕਿਤੇ ਹੋਰ ਵੀ ਅਜਿਹਾ ਕੁਝ ਹੋ ਰਿਹਾ, ਉਹ ਇੱਕ ਹੋਰ ਕਾਲਜ ਦੇ ਵਿੱਚ ਵੀ ਹੈ, ਉਹਦੇ ਵਾਲ ਵਾਲ ਕਹਿੰਦੇ ਤੇਰਾ ਵਾਲਾਂ ਦਾ ਸਟਾਈਲ ਨਹੀਂ ਚੰਗਾ, ਉਹਨੂੰ ਜਾ ਕੇ ਵਾਲ ਕੱਟਣ ਲਈ ਮਜਬੂਰ ਕਰ ਦਿੱਤਾ। ਇਹ ਜਿਹੜੀਆਂ ਚੀਜ਼ਾਂ ਨੇ ਇਹ ਗਲਤ ਨੇ, ਹੋ ਵੀ ਉੱਥੇ ਰਹੀਆਂ ਨੇ ਜਿੱਥੇ ਪ੍ਰਧਾਨ ਮੰਤਰੀ ਦਾ ਸੂਬਾ ਹੈਗਾ। ਪ੍ਰਧਾਨ ਮੰਤਰੀ ਜੀ ਕਹਿੰਦੇ ਆ ਮੇਰੀ ਤਾਂ ਬਹੁਤ ਚੱਲਦੀ ਹੈ ਸੂਬੇ 'ਚ। ਪ੍ਰਧਾਨ ਮੰਤਰੀ ਜੀ, ਕੀ ਤੁਹਾਡੀ ਨਿਗਰਾਨੀ ਦੇ ਥੱਲੇ ਤਾਂ ਨਹੀਂ ਅਜਿਹਾ ਕੁਝ ਹੋ ਰਿਹਾ? ਜਰਾ ਕੁ ਸੋਚਿਓ, ਆਪਣੇ ਥੱਲੇ ਪੀੜ੍ਹੀ ਦੇ ਥੱਲੇ ਜਰਾ ਸੋਟੀ ਫੇਰਿਓ ਜਰਾ ਕੁ ਤੁਸੀਂ ਧਿਆਨ ਨਾਲ। ਅ, ਅਗਲੀ ਗੱਲ ਦੋਸਤੋ ਇਹ ਹੈ ਕਿ ਬੀਜੇਪੀ ਨੇ ਝਾਰਖੰਡ ਦੀਆਂ ਚੋਣਾਂ ਦੇ ਵਿੱਚ ਇੱਕ ਵੀਡੀਓ ਬਣਾਈ ਐਡ ਵਾਲੀ। ਅ, ਇੱਕ ਕੋਈ ਝਾਰਖੰਡ ਮੁਕਤੀ ਮੋਰਚੇ ਦੇ ਵਰਕਰ ਦੇ ਘਰੇ ਦੂਜੀ ਕਮਿਊਨਿਟੀ ਦੀਆਂ ਔਰਤਾਂ ਬੱਚੇ ਆ ਕੇ ਦਾਖਲ ਹੋ ਜਾਂਦੇ ਆ ਤੇ ਉਹਨੂੰ ਘਰੋਂ ਕੱਢ ਦਿੰਦੇ ਆ ਤੇ ਉਹਦੇ ਘਰ ਤੇ ਕਬਜ਼ਾ ਕਰ ਲੈਂਦੇ ਆ ਤੇ ਦੱਸਿਆ ਨਾਲ ਥੱਲੇ ਲਿਖਿਆ ਕਿ ਤੁਸੀਂ ਦੋ ਹਜ਼ਾਰ ਉੱਨੀ 'ਚ ਇਹ ਗਲਤੀ ਕੀਤੀ ਸੀਗੀ ਇਹਨਾਂ ਨੂੰ ਵੋਟਾਂ ਪਾਉਣ ਦੀ, ਨਹੀਂ ਤਾਂ ਤੁਹਾਡੇ ਘਰਾਂ 'ਚ ਆ ਕੇ ਇਸੇ ਤਰ੍ਹਾਂ ਕਬਜ਼ੇ ਕਰ ਲੈਣੇ ਇਹਨਾਂ ਨੇ, ਤੇ ਹੁਣ ਤੁਸੀਂ ਇਹ ਗਲਤੀ ਨਾ ਕਰਿਓ ਦੋ ਹਜ਼ਾਰ ਉੱਨੀ ਵਾਲੀ, ਹੁਣ ਐਤਕੀ ਤਾਂ ਬੀਜੇਪੀ ਨੂੰ ਵੋਟ ਪਾਇਓ। ਉਹਦੀ ਸ਼ਿਕਾਇਤ ਹੋ ਗਈ, ਕਾਫੀ ਦੇਰ ਤੱਕ ਇਲੈਕਸ਼ਨ ਕਮਿਸ਼ਨ ਚੁੱਪ ਰਿਹਾ। ਫਿਰ ਉਹਨਾਂ ਨੇ ਕਿਹਾ ਵੀ ਸ਼੍ਰੀਮਾਨ ਇਲੈਕਸ਼ਨ ਕਮਿਸ਼ਨ ਜੀ, ਕੀ ਤੁਸੀਂ ਹਿੰਦੂ ਮੁਸਲਮਾਨਾਂ ਨੂੰ ਇੰਨੀ ਵੱਡੇ ਪੱਧਰ ਤੇ ਵੰਡਣਾ ਚਾਹੋਗੇ? ਇਹ ਭੰਡੀ ਪ੍ਰਚਾਰ ਕੀ ਇਹ ਠੀਕ ਹੈ? ਤੇ ਫਿਰ ਉਹਦੀ ਥੋੜ੍ਹੀ ਜਿਹੀ ਜਾਗ ਖੁੱਲ੍ਹੀ ਤੇ ਉਹਨੇ ਉੱਥੋਂ ਦੇ ਜਿਹੜਾ ਹੈਗਾ ਚੋਣ ਕਮਿਸ਼ਨ ਦਾ ਜਿਹੜਾ ਚੋਣ ਅਧਿਕਾਰੀ ਹੈ ਕਰਨ ਝਾਰਖੰਡ ਦਾ, ਉਹਨੂੰ ਕਿਹਾ ਤੇ ਉਹਨਾਂ ਨੇ ਮੁਕੱਦਮਾ ਦਰਜ ਕੀਤਾ ਤੇ ਬੀਜੇਪੀ ਨੇ ਉਹ ਐਡ ਹਟਾ ਲਈ। ਮੈਂ ਮਹਿਸੂਸ ਕਰਦਾ ਅਸੀਂ ਮਹਿਸੂਸ ਕਰਦੇ ਹਾਂ ਕਿ ਸਿਰਫ ਮੁਕੱਦਮਾ ਨਾ ਦਰਜ ਹੋਵੇ ਇਕੱਲਾ, ਮੁਕੱਦਮੇ ਦੇ ਉੱਤੇ ਕਾਰਵਾਈ ਵੀ ਹੋਵੇ, ਉਹਨਾਂ ਨੂੰ ਚੱਕ ਕੇ ਅੰਦਰ ਠੋਕਿਆ ਗਿਆ ਹੋਵੇ। ਇਹ ਜਿਹੜਾ ਦੋ ਦੋ ਫਿਰਕਿਆਂ ਦੇ ਵਿਚਕਾਰ ਜਿਹੜਾ ਫਰਕ ਪਾਉਣ ਦੀ ਜਿਹੜੀ ਗੱਲ ਹੈ, ਉਹ ਉਹਨਾਂ ਤੇ ਕ੍ਰਿਮੀਨਲ ਕੇਸ ਇਹ ਬਣਦਾ ਹੈਗਾ, ਇਕੱਲਾ ਚੋਣ ਜਾਬਤੇ ਦਾ ਕੰਮ ਨਹੀਂ ਹੈ ਇਹ, ਇਹ ਕ੍ਰਿਮੀਨਲ ਕੇਸ ਹੈ ਤੇ ਉਹਨਾਂ ਬੰਦਿਆਂ ਦੇ ਉੱਤੇ ਇਹ ਜਿਹੜਾ ਉਹ ਕ੍ਰਿਮੀਨਲ ਕੇਸ ਦਰਜ ਹੋ ਕੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਜੇਲ੍ਹ 'ਚ ਸੁੱਟੇ ਜਾਣੇ ਚਾਹੀਦੇ ਅਜਿਹੇ ਲੋਕ ਜਿਹੜੇ ਦੇਸ਼ ਨੂੰ ਇਸ ਤਰ੍ਹਾਂ ਨਾਲ ਵੰਡ ਰਹੇ ਹੈਗੇ। ਲਾਸਟ ਗੱਲ ਦੋਸਤੋ, ਕਿਉਂਕਿ ਜ਼ਿਆਦਾ ਹੀ ਹਿੰਦੂ ਮੁਸਲਮ ਹੋ ਰਿਹਾ, ਜਿਹੜਾ ਮਹਾਰਾਸ਼ਟਰ ਦਾ ਡਿਪਟੀ ਮੁੱਖ ਮੰਤਰੀ ਹੈ ਦੇਵੇਂਦਰ ਫੜਨਵੀਸ, ਉਹਨੇ ਬਿਆਨ ਦੇ ਦਿੱਤਾ ਕਿ ਇਹ ਵੋਟ ਜਿਹਾਦ ਦਾ ਮਸਲਾ ਚੱਲ ਰਿਹਾ ਤੇ ਤੁਹਾਨੂੰ ਬੀਜੇਪੀ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਨੇ ਤੇ ਸਾਨੂੰ ਧਰਮ ਯੁੱਧ, ਸਾਨੂੰ ਵੀ ਧਰਮ ਯੁੱਧ ਚਲਾਉਣਾ ਚਾਹੀਦਾ ਹੈ, ਉਹਨੇ ਇਹ ਕਿਹਾ। ਉਹਦੇ ਜਵਾਬ ਦੇ ਵਿੱਚ ਸ਼੍ਰੀ ਰਾਮ ਜਨਮਭੂਮੀ ਤੀਰਥ ਖੇਤਰ ਟਰਸਟ ਦੇ ਖਜ਼ਾਨਚੀ ਸਵਾਮੀ ਗੋਵਿੰਦ ਦੇਵ ਗਿਰੀ ਨੇ ਕਿਹਾ ਵੀ ਇਹ ਬਿਲਕੁਲ ਹੀ ਗਲਤ ਬਿਆਨ ਹੈਗਾ ਫੜਨਵੀਸ ਦਾ। ਇਹ ਰਾਜਨੀਤੀ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਵਾੜਨੀਆਂ ਬਿਲਕੁਲ ਹੀ ਗਲਤ ਨੇ। ਰਾਜਨੀਤੀ ਦੀ ਲੜਾਈ ਨੂੰ ਰਾਜਨੀਤੀ ਦੇ ਤੌਰ ਤੇ ਲੜੋ, ਇਹਨੂੰ ਹਿੰਦੂ ਮੁਸਲਮਾਨਾਂ ਦੇ ਤੌਰ ਤੇ ਕਿਉਂ ਲੜ ਰਹੇ ਹੋ, ਉਹਨੇ ਇਹ ਕਿਹਾ। ਉਹਨੇ ਅਗਲੀ ਗੱਲ ਇਹ ਵੀ ਕਹੀ ਕਿ ਸ਼ਾਇਦ ਦੇਵੇਂਦਰ ਫੜਨਵੀਸ ਨੂੰ ਇਹ ਨਹੀਂ ਪਤਾ ਵੀ ਜਿਹੜਾ ਜਿਹਾਦ ਹੈ, ਜਿਹਾਦ ਵੀ ਧਰਮ ਯੁੱਧ ਹੈਗਾ। ਸੋ ਜਿਹੜਾ ਧਰਮ ਹੈ ਉਹ ਵੱਖਰੀ ਚੀਜ਼ ਹੈਗੀ। ਸੋ ਇਸ ਕਰਕੇ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਬਿਆਨ ਨੇ ਇਹ ਬਿਲਕੁਲ ਗਲਤ ਨੇ ਤੇ ਸਾਡਾ ਜਿਹੜਾ ਹਿੰਦੂ ਸਮਾਜ ਹੈ, ਉਹਨਾਂ ਨੇ ਇਹ ਵੀ ਕਿਹਾ ਹਿੰਦੂ ਸਮਾਜ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ ਹੈ ਇਹੋ ਜਿਹੀਆਂ ਗੱਲਾਂ ਦਾ। ਉਹਨਾਂ ਨੇ ਹਿੰਦੂ ਸਮਾਜ ਨੂੰ ਵੀ ਬੇਨਤੀ ਕੀਤੀ ਹੈ ਵੀ ਤੁਸੀਂ ਇਹਨਾਂ ਗੱਲਾਂ 'ਚ ਨਹੀਂ ਆਉਣਾ, ਜਿਹੀ ਜਿਹੀਆਂ ਗੱਲਾਂ 'ਚ ਇਹ ਫੜਨਵੀਸ ਤੇ ਬਾਕੀ ਲੋਕ ਲਿਆਉਂਦੇ ਲਿਆਉਣਾ ਚਾਹੁੰਦੇ ਆ, ਬੀਜੇਪੀ ਵਾਲੇ ਲਿਆਉਣਾ ਚਾਹੁੰਦੇ ਆ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।